ਸਤਿ ਸ੍ਰੀ ਅਕਾਲ ਵੀਰ ਜੀ। ਆਹ ਦੇਖੋ, ਪਿੰਡ ਪੰਜਾਵਾ ਦੀ ਫਿਰਨੀ ਵਿੱਚ ਨਿਰਮਾਣ ਹੋ ਰਿਹਾ ਦੋਸਤੋ, ਜੋ ਆਰਸੀ ਛੱਤ, ਜਿਸ ਨੂੰ ਆਰਸੀ ਸੜਕ ਕਹਿੰਦੇ ਆ, ਉਹ ਬਣ ਰਹੀ ਹੈ। ਜੋਰਾਂ ਸ਼ੋਰਾਂ ਨਾਲ ਕੰਮ ਚੱਲੀ ਜਾਂਦਾ ਵੀਰੇ। ਆਹ ਦੇਖੋ ਦੋਸਤੋ, ਦੇਖ ਸਕਦੇ ਹੋ ਤੁਸੀਂ ਪਿੰਡ Panjawa ਮਾਡਲ। ਹਾਂਜੀ ਦੋਸਤੋ, ਚੱਲਦੇ ਹਾਂ ਪਿੰਡ ਪੰਜਾਵਾ ਦੇ ਮੌਜੂਦਾ ਸਰਪੰਚ ਸ਼੍ਰੀ ਅਮਰਚੰਦ ਬਰੋੜ ਜੀ ਕੋਲ ਔਰ ਪੁੱਛਦੇ ਹਾਂ ਕਿ ਆ ਦੇਖ ਸਕਦੇ ਹੋ ਦੋਸਤੋ, ਆਰਸੀ ਛੱਤ ਵਾਲੀ ਸੜਕ ਬਣ ਰਹੀ ਹੈ। ਪੰਜਾਵੇ ਪਿੰਡ ਦੀ ਬਾਹਰਲੀ ਫਿਰਨੀ 'ਚ ਸਾਰੀ ਫਿਰਨੀ ਆਰਸੀ। ਹਾਂਜੀ, ਆ ਦੇਖੋ ਦੋਸਤੋ। ਹਾਂਜੀ, ਬੋਲੋ ਜੀ।
ਪਿੰਡ 'ਚ ਹੋਣ ਵਾਲੇ ਕੰਮਾਂ ਬਾਰੇ ਕੀ ਕਹਿਣਾ ਚਾਹੋਗੇ ਸਰਪੰਚ ਸਾਹਿਬ?
ਪਿੰਡ 'ਚ ਕੰਮਾਂ ਬਾਰੇ ਅਸੀਂ ਬਹੁਤ ਸ਼ਲਾਘਾ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਪਿੰਡ ਬਹੁਤ ਵਧੀਆ ਕੰਮ ਕਰਾ ਰਹੇ ਹੈ। ਸਾਡੀ ਪੰਚਾਇਤ ਬਣੀ ਹੈ ਤੇ ਅਸੀਂ ਇੱਧਰੋਂ ਇਲੈਕਸ਼ਨ ਲੜੇ ਸੀ ਤੇ ਸਾਨੂੰ ਇੰਨਾ ਉਹਨਾਂ ਨੇ ਸਾਥ ਦਿੱਤਾ ਹੈ ਵੀ ਜਿਹੜਾ ਲੋਕ ਸੜਕਾਂ ਤੇ ਝੋਨਾ ਲਾਉਂਦੇ ਹੁੰਦੇ ਸੀ ਤੇ ਅੱਜ ਉੱਥੇ ਆਰਸੀ ਸੜਕ ਬਣ ਰਹੀ ਹੈ ਤੇ ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਤੇ ਹਲਕਾ ਇੰਚਾਰਜ ਅਰੁਣ ਨਾਰੰਗ ਜੀ ਦੇ ਬਹੁਤ ਧੰਨਵਾਦੀ ਹਾਂ ਵੀ ਜਿਨ੍ਹਾਂ ਨੇ ਸਾਨੂੰ ਜਾਂਦੇ ਕਦੇ ਮੋੜਿਆ ਨਹੀਂ, ਆਹ ਚੀਜ਼ ਲੈ ਜਾਓ ਜੀ, ਲੈ ਜਾਓ ਜੀ। ਧੰਨਵਾਦ ਜੀ।